ਲਓ ਜੀ ਬਾਈ ਜਲਵੇ ਕਰ ਰਿਹਾ ਪੂਰੇ, ਪਰਫਾਰਮੈਂਸ ਦੇਖ ਸਕਦੇ ਹੋ। ਇੱਕ ਅਸੀਂ ਹੁਣ ਉਹ ਟਰੈਕਟਰ ਮੰਗਾ ਲਿਆ। ਹਾਂਜੀ ਸੋਹਣਿਓ, ਸਤਿ ਸ੍ਰੀ ਅਕਾਲ ਜੀ। ਜ਼ਿਲ੍ਹਾ ਕਿਹੜਾ ਭਾਈ? ਫਤਿਹਗੜ੍ਹ ਸਾਹਿਬ। ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਪਿੰਡ ਹੈਗਾ ਲਾਡਪੁਰ ਤੂਰਾ। ਲਾਡਪੁਰ ਤੂਰਾ ਵਿਖੇ ਪਹੁੰਚੇ ਆ। ਆਲਮੋਸਟ ਆਲਮੋਸਟ ਪਹਿਲਾ ਦੂਆ ਹੀ ਬਾਈਆਂ ਨੂੰ ਟਰੈਕਟਰ ਦਿੱਤਾ ਵਿੱਕੀ ਲਾਡਪੁਰ। ਬਾਕੀ ਸਾਰੇ ਸੱਜਣ ਮਿੱਤਰ ਇਹਨਾਂ ਦੇ ਸਾਰੇ ਸਾਕ ਸੰਬੰਧੀ ਪਰਿਵਾਰ ਹੈ। ਉਹ ਉਣਹੱਤਰ ਖੜਾ, ਇਹਦੀ ਹੁਣ ਚਲਾਈ ਚਲੂਈ ਕਰਕੇ ਦੇਖ ਰਹੇ ਆ। ਕਿਹੜਾ ਗੇਰਾ ਦੇ ਉੱਤੇ ਹੁਣ ਪਹਿਲੇ ਹਾਈ ਦੇ ਵਿੱਚ ਆ ਰਿਹਾ। ਆਰਪੀਐਮ ਚੈੱਕ ਕਰਾਉਨੇ ਆ ਤੁਹਾਨੂੰ, ਸਾਰਾ ਕੁਝ ਮਾੜਾ ਜਿਹਾ ਦਿਖਾਉਨੇ ਆ ਵੀ ਕੀ ਜਲਵਾ। ਪਹਿਲਾ ਹਾਈ ਆ, ਪਹਿਲਾ ਹਾਈ ਫੁੱਲ ਰੇਸ ਹੈ। ਉਹ ਵੀ ਸੋਹਣਿਓ, ਪਹਿਲਾਂ ਤੁਹਾਨੂੰ ਦੂਜੇ ਮੀਡੀਅਮ 'ਚ ਟਰੈਕਟਰ ਤੋਰ ਕੇ ਦਿਖਾਉਣਾ। ਪਹਿਲ ਦੂਜਾ ਮੀਡੀਅਮ ਫੁੱਲ ਰੇਸ ਆ ਹੈ ਜੀ ਇਹਦਾ ਦੂਜਾ ਮੀਡੀਅਮ। ਦੂਜੇ ਮੀਡੀਅਮ ਦੇ ਵਿੱਚ ਟਰੈਕਟਰ ਭੱਜਿਆ ਆ ਰਿਹਾ। ਹਾਂ, ਤੀਜਾ ਮੀਡੀਅਮ ਪਾਤਾ ਜੀ, ਇਹ ਆ ਜੀ ਤੀਜਾ। ਆ ਹੈ ਜੀ ਚੌਥਾ ਮੀਡੀਅਮ। ਚੌਥੇ 'ਚ ਓਵਰਲੋਡ ਤੇ ਨਹੀਂ ਚੱਲਦਾ। ਹੁਣ ਆਊਗਾ ਜੀ ਪਹਿਲਾ। ਹੁਣ ਆ ਗਿਆ ਜੀ ਪਹਿਲਾ ਹਾਈ। ਪਹਿਲੇ ਹਾਈ 'ਚ ਚੱਕਰ ਸਭ ਨਾਲੋਂ ਵੱਧ ਨੇ, ਦੂਜੇ ਹਾਈ 'ਚ ਨਹੀਂ ਚੱਲਦਾ। ਦੇਖੋ ਤਿੰਨ ਗੇਅਰ ਤਾਂ ਇਹਦੇ ਕੋਲ ਸਿੱਧੇ ਹੀ ਹੋ ਗਏ, ਦੂਜਾ ਮੀਡੀਅਮ, ਤੀਜਾ ਮੀਡੀਅਮ ਤੇ ਪਹਿਲਾ ਹਾਈ। ਚੌਥਾ ਮੀਡੀਅਮ ਫੁੱਲ ਲੋਡ ਤੇ ਨਹੀਂ ਚੱਲਦਾ। ਅਗਲੀ ਗੱਲ ਸਭ ਤੋਂ ਵੱਡੀ, ਉਹ ਦੁੱਖ ਖਤਮ ਹੋ ਗਿਆ ਵੀ ਰੇਟਡ ਆਰਪੀਐਮ ਤੇ ਚੱਲੂਗਾ, ਜਿੰਨੇ ਤੇ ਮਰਜ਼ੀ ਚਲਾਓ, ਕੋਈ ਸਾਨੂੰ ਡ੍ਰੌਪ ਹੀ ਨਹੀਂ ਆਊਗੀ। ਫੁੱਲ ਰੇਸ ਤੇ ਟਰੈਕਟਰ ਚੱਲ ਰਿਹਾ, ਸੌ ਚੱਕਰ ਤੋੜ ਰਿਹਾ ਇੱਥੇ।
ਤੀਜੇ ਮੀਡੀਅਮ ਚ ਪਹਿਲਾ ਲਾਈ ਵੀਰੇ, ਪਹਿਲੇ ਤਾਂ ਵੱਧ ਹੈ ਤੀਏ ਨੂੰ। ਬਾਈ ਜੀ ਚੱਕਰ ਜਿਹੜੇ ਉਹ ਬਦਲਤੇ ਆ। ਪਹਿਲਾਂ ਤੀਜੇ ਚੌਥੇ ਮੀਡੀਅਮ ਚ ਟਰੈਕਟਰ ਪਹਿਲਾਂ ਵੀ ਵੱਧ ਤੁਰਦਾ ਸੀ, ਤੁਰਦਾ ਹੁਣ ਵੀ ਵੱਧ ਆ, ਪਰ ਪਹਿਲਾਂ ਤੀਏ ਐਮ ਦਾ ਪਹਿਲੇ ਹਾਈ ਦਾ ਘੱਟ ਫਰਕ ਸੀ, ਹੁਣ ਥੋੜਾ ਜਿਹਾ ਫਰਕ ਵੱਧ ਗਿਆ। ਪਹਿਲੇ ਚ ਹੈਰੋਂ ਜੀ ਦਿਖਾ ਦੇ ਲੱਗੀ ਹੋਈ ਐਨ ਪ੍ਰੋਪਰ ਤਰੀਕੇ ਨਾਲ, ਹੈਰੋਂ ਪੂਰੀ ਲੱਗੀ ਹੋਈ ਆ ਜੀ। ਹੈ ਹੈਰੋਂ ਅੱਠ ਅੱਠ ਦੀ ਉਹ ਆ, ਪਰ ਸੁਹਾਗਰਾ ਕਰਿਆ ਵਾ, ਪਲੋਇੰਗ ਹੋਈ ਹੋਈ ਆ ਉਰੇ। ਦੇਖਾਂ ਵੀਰੇ ਇੱਕ ਮਿੰਟ, ਦੇਖਾਂ ਚਲਾ ਕੇ। ਹੋਰ ਸੈਲਮ ਚ ਆ, ਕੋਈ ਨਹੀਂ ਮੈਂ ਕਹਣਾ ਤੂੰ ਪਲੇ ਕਰ ਕੋਈ ਚੱਕਰ। ਲਓ ਜੀ ਸੋਹਣਿਓ, ਇਧਰੋਂ ਕਰਤਾ ਪਹਿਲਾ, ਸੌਰੀ ਹਾਈ, ਇਧਰੋਂ ਕਰਤਾ ਪਹਿਲਾ, ਠੀਕ ਆ ਜੀ। ਇੱਕ ਨੰਬਰ ਗੇਅਰ ਪੈ ਗਿਆ, ਆਰਪੀਐਮ ਕਰਤੇ ਜੀ, ਇਹ ਹੈਗੇ ਨੇ ਸਾਢੇ ਇੱਕੀ ਸੌ ਆਰਪੀਐਮ। ਟਰੈਕਟਰ ਦੁਬਾਰੇ ਉੱਥੇ ਹੀ ਮੇਨਟੇਨ ਕਰੂਗਾ। ਆਹ ਦੇਖ ਸਕਦੇ ਹੋ ਸੌ ਕੁ ਚੱਕਰ ਦੀ ਡ੍ਰੌਪ ਏਜ ਆ, ਸੌ ਆਰਪੀਐਮ ਬਸ। ਲਓ ਜੀ ਆ ਰਹੇ ਨੇ ਦੋਏ ਝੋਟੇ ਬੁੱਕ ਦੇ, ਇੱਕ ਹੈਗਾ ਸਿੰਪਲ, ਇੱਕ ਹੈਗਾ ਪ੍ਰੋਟੈਕ। ਤੋਰਾ ਆਲਮੋਸਟ ਆਲਮੋਸਟ ਇਹਨਾਂ ਦਾ ਪਹਿਲੇ ਹਾਈਆਂ ਦੇ ਵਿੱਚ ਸੇਮ ਆ, ਮੀਡੀਅਮਾਂ ਦੇ ਵਿੱਚ ਫਰਕ ਆ। ਦੋਏ ਫਰਾ ਰਹੇ ਨੇ ਗੱਭਰੂ, ਦੋਏ ਗਰਮੀਲੇ ਹੋਏ ਵੇ ਨੇ ਲੇਲੈਂਡ ਦੇ। ਦੇਖੋ ਆਉਂਦਾ ਭਰਿੰਡ ਵਾਂਗ ਗੂੰਜ।
ਹਾਂਜੀ ਸੋਹਣਿਓ, ਮੇਨ ਜਿਹੜਾ ਕਾਰਨ ਸੀ ਚਲਾ ਕੇ ਦੇਖਣ ਦਾ, ਇੰਜਨ ਸੇਮ ਆ, ਪਰ ਜਿਹੜਾ ਟਰਾਂਸਮਿਸ਼ਨ ਜਦੋਂ ਬਦਲ ਜਾਂਦਾ ਉਹਦੇ ਨਾਲ ਪਰਫਾਰਮੈਂਸ ਬਦਲ ਜਾਂਦੀ ਆ। ਮੋਸਟ ਪ੍ਰੋਬੇਬਲੀ ਜੇ ਆਪਾਂ ਸਪੀਡਾਂ ਲਾਈਏ ਉਹ ਆਲਮੋਸਟ ਆਲਮੋਸਟ ਸੇਮ ਨੇ, ਪਰ ਪਹਿਲੇ ਨਾਲੋਂ ਫਰਕ ਕੀ ਆ? ਤੁਹਾਡੇ ਕੋਲ ਵਾਹੀ ਨੂੰ ਤਿੰਨ ਗੇਅਰ ਹੋ ਗਏ, ਪਹਿਲਾ ਹਾਈ ਹੈਗਾ ਹੀ ਹੈਗਾ ਸੀ, ਤੀਜੇ ਮੀਡੀਅਮ 'ਚ ਬਹੁਤ ਬਿਊਟੀਫੁਲ ਤੋਰਾ ਹੈ। ਮੇਰੇ ਕੋਲ ਐਗਜ਼ੈਕਟ ਚਾਰਟ ਨਹੀਂ, ਪਰ ਇੱਕ ਕਿਲੋਮੀਟਰ ਦਾ ਵੀ ਫਰਕ ਹੈ ਨਹੀਂ, ਪੁਆਇੰਟਾਂ 'ਚ ਫਰਕ ਆ। ਪਹਿਲਾ ਹਾਈ, ਤੀਜਾ ਮੀਡੀਅਮ, ਜੇ ਤੁਸੀਂ ਸੁਹਾਗਰਾ ਕਰਨਾ, ਕੋਈ ਲਾਈਟ weight ਦਾ ਕੰਮ ਕਰਨਾ ਹੈ, ਛੋਟਾ ਤੁਹਾਡੇ ਕੋਲ ਇੰਪਲੀਮੈਂਟ ਆ, ਤਾਂ ਚੌਥਾ ਮੀਡੀਅਮ। ਪਹਿਲਾ ਹਾਈ, ਤੀਜਾ ਮੀਡੀਅਮ, ਚੌਥਾ ਮੀਡੀਅਮ, ਦੂਜਾ ਮੀਡੀਅਮ, ਮੰਨ ਕੇ ਚੱਲੋ ਇੱਕ ਤਰ੍ਹਾਂ ਚਾਰ ਹੀ ਗੇਅਰ ਬਣਦੇ ਆ ਸਿੱਧੇ ਸਿੱਧੇ ਜੇ ਲਾਈਏ। ਤੁਹਾਨੂੰ ਆਪਾਂ ਚਾਰੇ ਗੇਅਰਾਂ 'ਚ ਚਲਾ ਕੇ ਦਿਖਾ ਦੇਣਾ, ਪਰਫਾਰਮੈਂਸ ਦਿਖਾ ਦੇਣੀ ਆ। ਅਗਲੀ ਗੱਲ ਭਤੀਜ ਇੱਧਰ ਨੂੰ ਕਰੀ ਮਾੜਾ ਜਿਹਾ। ਮੇਨ ਜਿਹੜਾ ਸਾਡਾ ਸੀਗਾ ਮੋਟੋ ਵੀ ਦੇਖਣਾ ਕੀ ਆ, ਟਰਾਂਸਮਿਸ਼ਨ ਵੀ ਓਵਰਹੀਟ ਤਾਂ ਨਹੀਂ ਹੁੰਦਾ। ਮੈਂ ਕਲੀਅਰਲੀ ਕਹਿੰਦਾ ਸਤਾਰਾਂ ਲੀਟਰ ਜਿਹੜਾ ਸੀ ਐਲ ਆ ਉਹ ਘਟਾਤਾ ਪਿਛਲੋਂ ਟਰਾਂਸਮਿਸ਼ਨ 'ਚ ਤੇਲ। ਬਹੁਤ ਫਾਰਮਰ ਇਹ ਕਹਿੰਦੇ ਨੇ ਵੀ ਜੀ ਤੇਲ ਘਟਾਤਾ, ਤੇਲ ਜਿੱਦਣ ਦਾ swaraj ਉੱਨੀ ਸੌ ਚੁਹੱਤਰ ਦਾ ਬਣਿਆ ਚੌਂਹਠ ਲੀਟਰ ਤੇਲ ਹੁੰਦਾ ਸੀ, ਚੌਂਹਠ ਤੋਂ ਹੁਣ ਇਹ ਪੱਚੀ ਦੇ ਨੇੜੇ ਹੀ ਆ ਗਿਆ। ਤੇਲ ਘਟਾਉਣ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ, ਗੱਲ ਹੁੰਦੀ ਆ ਡਿਜ਼ਾਈਨ ਦੀ, ਫ੍ਰਿਕਸ਼ਨ ਲੋਸ ਦੀ, ਕਿ ਮਸ਼ੀਨ ਅੰਦਰੋਂ ਫ੍ਰਿਕਸ਼ਨ ਕਿੰਨੀ ਕੁ ਕ੍ਰੀਏਟ ਕਰ ਰਹੀ ਆ। ਜਿੰਨੀ ਫ੍ਰਿਕਸ਼ਨ ਘਟੀ ਜਾਊਗੀ ਓਨਾ ਤੇਲ ਘਟੀ ਜਾਣਾ। ਆ ਹੁਣ ਲੈ ਟਰੈਕਟਰ ਚੱਲਦਾ ਖੜਾ ਹੈ, ਆ ਲੈ ਹੱਥ ਲਾਤਾ, ਲੈ ਦਿਖਾ ਦੇ ਹੱਥ। ਹੱਥ ਨੂੰ ਸੇਕ ਜ਼ਰੂਰ ਲੱਗਦਾ, ਪਰ ਇਹ ਨਹੀਂ ਵੀ ਹੱਥ ਐ ਫੁੱਕਦਾ ਹੱਥ। ਆਮ ਕੀ ਆ, ਟਰਾਂਸਮਿਸ਼ਨ ਬਹੁਤ ਜ਼ਿਆਦਾ ਗਰਮ ਹੁੰਦਾ ਸੀ, ਇਹਦੇ ਨਾਲੋਂ ਨਾਲੇ ਸਤਾਰਾਂ ਲੀਟਰ ਤੇਲ ਵੱਧ ਸੀ। ਤੇਲ ਤੂਲ ਵਾਲਾ ਕੋਈ ਲੈਣਾ ਦੇਣਾ ਨਹੀਂ ਹੁੰਦਾ। ਅਗਲੀ ਗੱਲ, ਜਿਹੜਾ ਇਹਦਾ ਡਿਜ਼ਾਈਨ ਆ ਉਹ ਚੇਂਜ ਕਰਤਾ, ਡਿਜ਼ਾਈਨ ਚੇਂਜ ਹੋਣ ਨਾਲ ਪਰਫਾਰਮੈਂਸ ਬਦਲ ਗਈ। ਜਿਹੜਾ ਫਲਾਈ ਵੀਲ ਆ ਟਰੈਕਟਰ ਦਾ ਉਹ ਭਾਰਾ ਹੈ। ਤੇ ਅਗਲੀ ਸਭ ਤੋਂ ਬੜੀ ਇੱਕ ਗੱਲ ਐਡ ਆਨ ਕਰਦਾ, ਪਹਿਲਾਂ ਸਵਰਾਜਾਂ 'ਚ ਕੀ ਹੁੰਦਾ ਸੀ ਵੀ ਰੇਟਡ ਆਰਪੀਐਮ ਤੇ ਹੀ ਪਰਫਾਰਮ ਕਰਦੇ ਸੀ। ਹੁਣ ਚਾਹੇ ਉਹ ਪੀਟੀਓ ਆ ਚਾਹੇ ਵਾਹੀ ਆ, ਤੁਸੀਂ ਭਾਵੇਂ ਦੂਜੇ ਟਰੈਕਟਰਾਂ ਵਾਂਗ ਫੁੱਲ ਰੇਸ ਤੇ ਚਲਾਈ ਜਾਓ, ਸੌ ਤੋਂ ਵੱਧ ਆਰਪੀਐਮ ਨਹੀਂ ਡ੍ਰੌਪ ਕਰਦਾ। ਤੁਹਾਨੂੰ ਅੱਠ ਅੱਠ ਦੀ ਹੈਰੋਂ ਆ, ਪਲੋ ਫੇਰਿਆ ਵਾ ਵੀਰੇ, ਉਰੇ ਪਲੋ ਫੇਰਿਆ ਵਾ, ਸੁਹਾਗਰਾ ਹੋਇਆ ਵਾ, ਉਹ ਤੋਂ ਬਾਅਦ ਹੈਰੋਂ ਚਲੋ ਸਾਡੇ ਕੋਲ ਐਟ ਪ੍ਰੈਜ਼ੈਂਟ ਅੱਠ ਅੱਠ ਦੀ ਉਹ ਆ, ਲੱਗ ਫੁੱਲ ਰਹੀ ਆ। ਤੁਹਾਨੂੰ ਦਿਖਾ ਦਿੰਨੇ ਆ ਫੁੱਲ ਰੇਸ ਤੇ ਪੰਜਾਹ ਤੋਂ ਸੌ ਚੱਕਰ ਫੁੱਲ ਲੋਡ ਤੇ ਮਸਾਂ ਤੋੜੂਗਾ। ਹੁਣ ਇਹਨੂੰ ਜਿੰਨੀ ਮਰਜ਼ੀ ਰੇਸ ਤੇ ਚਲਾਓ, ਉਹ ਰੌਲਾ ਖਤਮ ਹੋ ਗਿਆ ਵੀ ਤੁਸੀਂ ਪੰਦਰਾਂ ਸੌ ਤੇ ਹੀ ਪਾਉਣਾ, ਸੋਲਾਂ ਸੌ ਤੇ ਹੀ ਪਾਉਣਾ, ਨਾ ਭਾਵੇਂ ਫੁੱਲ ਤੇ ਚਲਾਓ ਇਹਨੂੰ। ਲਓ ਜੀ ਸੋਹਣਿਓ, ਇਹਨਾਂ ਟਰੈਕਟਰਾਂ ਦੇ ਦੋਹਾਂ ਦੇ ਆਪਾਂ ਤੋਰੇ ਚੈੱਕ ਕਰਨੇ ਨੇ। ਉਹ ਹੈਗਾ ਪ੍ਰੋਟੈਕ ਪੱਚੀ ਮਾਡਲ ਆ, ਕਿਹੜਾ ਮਾਡਲ ਆ? ਪੱਚੀ ਹੋਏ ਆ, ਮਤਲਬ ਕਿ ਪਹਿਲਾਂ ਵਾਲੀ ਸ਼ੋਅ 'ਚ ਆ ਜਿਹੜਾ ਸਿੰਪਲ ਗੇਅਰ 'ਚ ਆ, ਇਹ ਹੈਗਾ ਦੂਜੇ 'ਚ।
ਬਹੁਤ ਵਧੀਆ ਪਰਫਾਰਮੈਂਸ ਆ, ਉਹ ਤੁਸੀਂ ਦੇਖੀ ਹੋਈ ਜੀ ਆਪਾਂ ਚਲਾ ਕੇ ਵੀ।
ਹੂੰ।
ਬਾਕੀ ਚਲਾਉਣ 'ਚ ਬਹੁਤ ਸਮੂਥ ਹੈ ਜੀ, ਐਨ ਫੁੱਲ।
ਦੰਦਾ ਪੂਰੇ ਨੇ ਯਾਰ,
ਪੂਰੇ ਨੇ।
ਪੂਰੇ ਤੋੜਦਾ, ਪੂਰਾ ਵੱਧ ਗਿਆ।
ਜ਼ੋਰ ਜਲਵਾ ਵੱਧ ਗਿਆ। ਹਾਂ ਜੀ, ਤੁਸੀਂ ਬਾਪੂ?
ਬਹੁਤ ਵਧੀਆ ਚੱਲਦਾ ਜੀ, ਪਰਸੋਂ ਦਾ ਚੱਲ ਰਿਹਾ ਜੀ।
ਬਾਪੂ ਜੀ, ਜਿਹੜਾ ਆਪਣਾ ਫਾਰਮਰ ਆ, ਜਿਹੜਾ ਆਪਣਾ ਕਸਟਮਰ ਆ, ਉਹਨੂੰ ਕਸਟਮਰ ਨਾ ਬਣਾਓ, ਉਹਨੂੰ ਭਰਾ ਬਣਾਓ, ਉਹਨੂੰ ਗਲ ਨਾਲ ਲਾਓ, ਉਹਦਾ ਦੁੱਖ ਦਰਦ ਸੁਣੋ, ਉਹ ਤੁਹਾਡੇ ਨਾਲ ਭਾਈਆਂ ਤੋਂ ਵੀ ਵਧੀਆ ਜਿਹੜਾ ਰਿਲੇਸ਼ਨ ਹੋ ਜਾਂਦਾ ਆ।
ਉਹ ਠੀਕ ਠੀਕ ਠੀਕ, ਬਹੁਤ ਵਧੀਆ, ਠੀਕ ਹੈ ਜੀ।
ਹੁਣ ਸਾਰੇ ਸਿਆਣੇ ਬੰਦੇ ਖੜੇ ਆ, ਆ ਨਵੇਂ ਮੁੰਡੇ।